ਜਿਵੇਂ ਬਾਜ਼ੀਗਰ ਨੇ, ਉਹ ਇੱਕ ਛੋਟੇ ਜਿਹੇ ਕੜੇ ਵਿੱਚ ਦੀ ਲੰਘ ਜਾਂਦੇ ਸੀਗੇ, ਉਹ ਵੀ ਇੱਕ ਸਾਡੀ ਰਵਾਇਤੀ ਗੇਮ ਹੈ।
ਲਓ ਬਾਈ ਜੀ, ਇੱਧਰ ਕੜਾ ਫਸ ਗਿਆ। ਆਪਦਾ ਦੇਖ ਕੇ ਰਿਹੋ ਔਰ ਪੀਜੀਆਈ ਜਾ ਕੇ ਵੱਢਣਾ ਪਵੇ।
ਪਿੰਡ ਮਟਰਾਂ ਦੇ ਵਿੱਚ ਅਸੀਂ ਤਾਂ ਆਪ ਪਹਿਲੀ ਵਾਰ ਦੇਖੀਆਂ ਘੋੜੇ ਦੀਆਂ ਦੌੜਾਂ, ਬਹੁਤ ਵਧੀਆ, ਸਾਰੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਉਪਰਾਲਾ ਕੀਤਾ। ਹੁਣ ਸਾਡੇ ਹਲਕੇ ਦੇ ਐਮਐਲਏ ਕੁਝ ਮਹਾਨ ਸ਼ਖਸੀਅਤਾਂ ਨੂੰ ਆਪਣੇ ਹੱਥਾਂ ਦੇ ਨਾਲ ਸਨਮਾਨ ਕਰਨਗੇ।
ਲਓ ਬਾਈ ਜੀ, ਇੱਧਰ ਕੜਾ ਫਸ ਗਿਆ। ਆਪਦਾ ਦੇਖ ਕੇ ਰਿਹੋ ਔਰ ਪੀਜੀਆਈ ਜਾ ਕੇ ਵੱਢਣਾ ਪਵੇ। ਆ ਰਹੀ ਇੱਥੋਂ ਤਾਂ ਕਿਸੇ ਦੇ ਵੱਧ ਘੱਟ ਵੀ ਲੱਗ ਸਕਦੀ ਹੈ, ਢਿੱਡ 'ਚ ਜਾ ਵੜੇ। ਲਓ ਬਾਈ ਜੀ, ਲੈ ਜੱਗੇ ਨੂੰ ਭੇਜੀਏ ਜੇ ਨਹੀਂ ਵੱਜਦੀ।
ਸਰਪੰਚ ਮੌਲੀ ਤੋਂ ਅਵਤਾਰ ਸਿੰਘ ਜੀ, ਉਹਨਾਂ ਦਾ ਸਨਮਾਨ ਹੋ ਰਿਹਾ। ਬਿੱਟੂ ਚੂਰਹੇੜੀ ਤੋਂ ਸਰਪੰਚ ਸਾਹਿਬ, ਉਹ ਵੀ ਆ ਜਾਣ। ਮੁਖਤਿਆਰ ਜੀ, ਉਹ ਵੀ ਆ ਜਾਣ। ਮੌਲੀ ਤੋਂ ਸਰਪੰਚ ਸਾਹਿਬ ਅਰਜੈਂਟ ਪੱਤੋ ਜੀ, ਉਹ ਵੀ ਆ ਜਾਣ। ਮੌਲੀ ਤੋਂ ਪ੍ਰੇਮੀ ਜੀ, ਬਾਕਰਪੁਰ ਤੋਂ ਮਿੱਠੂ, ਸਾਬਕਾ ਸਰਪੰਚ ਮੌਲੀ ਤੋਂ।
ਕੜਾ ਫਸ
ਤਰਲੋਚਨ ਸਿੰਘ ਜੀ ਪਿੰਡ ਮਟੌਰ ਤੋਂ ਸਾਡੇ।
ਇੱਕ ਵਾਰੀ ਤਾੜੀਆਂ ਤਾਂ ਮਾਰ ਦਿਓ ਯਾਰ।
ਸਿਆਊ ਤੋਂ।
ਗੱਜ ਕੇ ਮਾਰੋ ਆ।
ਸੁਖਮਿੰਦਰ ਸਿੰਘ ਜੀ ਬਾਕਰਪੁਰ ਸਰਪੰਚ, ਉਹ ਵੀ ਆ ਜਾਣ।
ਅੱਗੇ ਵੀ ਤਾੜੀ ਵੱਜਦੀ ਆ।
ਸਰਪੰਚ ਕੁਰੜਾ ਮਨਦੀਪ ਸਿੰਘ ਜੀ ਮਟੌਰ, ਉਹ ਵੀ ਆ ਜਾਣ। ਆਰਪੀ ਸ਼ਰਮਾ ਜੀ, ਦਰਸ਼ਨ ਮਟੌਰ ਜੀ, ਕੁਲਦੀਪ ਸਿੰਘ ਜੀ, ਡਾਕਟਰ ਕੁਲਦੀਪ ਸਿੰਘ ਜੀ, ਹਰਮੇਸ਼ ਕੁੰਬੜਾ ਐਮਸੀ ਕੁੰਬੜੇ ਤੋਂ, ਆਰਪੀ ਸ਼ਰਮਾ ਜੀ, ਜਗਦੇਵ ਸ਼ਰਮਾ।
ਜ਼ਿਮੀਂਦਾਰ ਪਠਾਨ ਦੇ ਲੱਗਦਾ 70 ਕਿਲੋ ਦਾ ਹੁੰਦਾ, ਪਰ ਹੋਊ 95 ਸਾਲ ਦਾ। ਖਿੱਚ ਲਿਆ, ਮਾਰ ਦੋ ਬਾਈ ਜੀ ਤਾੜੀਆਂ। ਜੱਗਾ ਮੈਨੂੰ ਪੋਲਾ ਹੀ ਲੱਗਦਾ ਵਾ ਜਿਹੜਾ ਇੰਨੀ ਛੇਤੀ ਖਿੱਚਿਆ ਗਿਆ। ਜਿਉਂਦੇ ਰਹੋ ਬਾਈ ਜੀ, ਆਹੀ ਖੁਸ਼ੀ ਆ, ਇਹ ਖੁਸ਼ੀਆਂ ਖੇੜਿਆਂ ਦੇ ਬਸ ਆਹੀ ਇੱਥੇ ਲੱਭਦੇ ਫਿਰਦੇ ਆ। ਦੁਨੀਆ ਕੋਲੇ ਪੈਸਾ ਬੜਾ, ਐਮਐਲਏ ਸਾਹਿਬ ਦੇ ਰੁਝੇਵੇਂ ਬੜੇ ਆ, ਆਹ ਖੁਸ਼ ਹੋਣੇ ਹੋਣੇ ਆ, ਸਾਰੇ ਦਿਨ ਦੀ ਥਕਾਨ ਲਹਿ ਗਈ ਹੋਣੀ ਆ। ਇਕਬਾਲ ਸਿਆਲ ਬੱਬਰ ਵਰਮਾ ਸੂਰਜ ਬੱਖੋਵਾਲ ਦਾ ਤੋਂ ਨਾਲ ਦੀ ਨਾਲ ਹੀ
ਕਲੱਬ ਦੇ ਸਾਰੇ ਮੈਂਬਰ ਆ ਜਾਣ ਉਹਨਾਂ ਨੇ।
ਖਾਲਸਾ ਜੀ, ਇਹ ਮਟਰ ਵਾਲੇ ਦੀਪ ਨੇ ਪਿਛਲੇ ਸਾਲ ਕਬੂਤਰਬਾਜ਼ੀ ਦੇ ਵਿੱਚ ਇਹ ਟਰੈਕਟਰ ਜਿੱਤਿਆ ਸੀਗਾ, ਫੋਰਡ ਨਸਰੌਲੀ ਜਿੱਤਿਆ ਹਰਿਆਣੇ ਚੋਂ।
ਦੀਪ ਮਟਰਾ, ਉਹ ਵੀ ਆ ਜਾਣ ਸਟੇਜ ਤੇ।
ਤੇ ਨਸਰੌਲੀ ਪਿੰਡ ਤੋਂ ਇਹ ਟਰੈਕਟਰ ਜਿੱਤਿਆ ਸੀਗਾ।
ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ ਦੀਪ ਮਟਰਾ।
ਖਾਲਸਾ ਜੀ, ਮਾਰ ਦਿਓ ਟਰੈਕਟਰ ਤੇ ਵੀ ਇੱਕ ਐਮਐਲਏ ਸਾਹਿਬ ਨਾਲ ਯਾਦਗਾਰੀ ਫੋਟੋ ਵੀ ਟਰੈਕਟਰ ਨਾਲ ਕਰਾਓ।
ਹੁਣ ਐਮਐਲਏ ਸਾਹਿਬ ਦਾ ਸਾਰੇ ਕਲੱਬ ਦੇ ਮੈਂਬਰ ਇਕੱਠੇ ਹੋ ਕੇ ਸਨਮਾਨ ਕਰਨ ਜਾ ਰਹੇ ਨੇ। ਇੱਕ ਯਾਦਗਾਰੀ
ਜੋਤ ਹਿੱਸੋਆ ਤੇ ਨਸਰੌਲੀ ਦਾ ਫਿਰ
ਸਾਰੇ ਕਲੱਬ ਦੇ ਮੈਂਬਰਾਂ ਨਾਲ।
ਇੱਥੇ ਰੋਕ ਲਈ ਵੀਰੇ, ਇੱਥੇ ਪਿੱਛੇ ਨੂੰ ਇੱਥੇ ਖੜਾ ਲਓ, ਖੜਾ ਲਓ, ਖੜਾ ਲਓ ਇੱਥੇ।